ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨੇ ਟ੍ਰੈਫਿਕ ਪ੍ਰਣਾਲੀ ਨੂੰ ਲੈ ਕੇ ਪੱਤਰਕਾਰਾਂ ਨਾਲ ਕੀਤੀ ਵਿਸ਼ੇਸ਼ ਗੱਲਬਾਤ। ਸਿਹਤ ਵਿਭਾਗ ਵੱਲੋਂ ਪਲਸ ਪੋਲੀਓ ਕੈਂਪੇਨ ਦਾ ਕੀਤਾ ਗਿਆ ਸ਼ੁਭਾਰੰਭ। ਸ਼ਹਿਰ ਵਿੱਚ ਘੁੰਮ ਰਹੇ ਅਵਾਰਾ ਪਸ਼ੂ ਬਣ ਰਹੇ ਸੜਕੀ ਹਾਦਸਿਆਂ ਦਾ ਕਾਰਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਵੱਲੋਂ ਪੱਤਰਕਾਰਾਂ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਨੂੰ ਸਹੀ ਢੰਗ ਨਾਲ ਚਲਾਉਣ ਲਈ ਈ ਰਿਕਸ਼ਾਵਾਂ ਉੱਪਰ ਨੰਬਰ ਜਾਰੀ ਕੀਤੇ ਜਾਣਗੇ, ਤਾਂ ਜੋ ਸ਼ਹਿਰ ਵਿੱਚ ਵੱਧ ਰਹੀਆਂ ਅਪਰਾਧਿਕ ਘਟਨਾਵਾਂ ਉੱਪਰ ਰੋਕ ਲਗਾਈ ਜਾ ਸਕੇ।
ਜਿਹੜੇ ਮੈਂ ਆਪ ਜੀ ਸਾਰਿਆਂ ਰਾਹੀਂ ਸਮੂਹ ਅੰਮ੍ਰਿਤਸਰ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਮਾਨਯੋਗ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਆਈ P S, C P commissioner Amritsar ਜੀ ਵੱਲੋਂ ਦੀ ਹਦਾਇਤਾਂ ਦੇ ਉੱਤੇ, ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ, ਜਿੰਨੇ ਵੀ ਸ਼ਹਿਰ ਦੇ ਵਿੱਚ ਲੋਕਾਂ ਦੀ ਬਹੁਤ ਸ਼ਿਕਾਇਤ ਸੀ ਕਿ ਬੇਵਜ੍ਹਾ ਬਹੁਤ ਸਾਰੀਆਂ ਬੈਟਰੀਆਂ ਅਤੇ ਆਟੋ ਜਿਹੜੇ ਆ ਰੋਡਾਂ ਦੇ ਉੱਤੇ ਚੱਲ ਰਹੇ ਆ, ਜਿਨ੍ਹਾਂ ਦੇ ਉੱਤੇ ਕੋਈ ਨੰਬਰ ਨਹੀਂ ਹੈਗਾ, ਜਿਹਦਾ ਕੋਈ ਰਿਕਾਰਡ ਨਹੀਂ ਹੈਗਾ ਵੀ ਕੌਣ ਲੈ ਕੇ ਆ ਰਿਹਾ। ਇਸ ਸੰਬੰਧੀ ਅਸੀਂ ਸਮੂਹ ਬੈਟਰੀ ਰਿਕਸ਼ਾ ਜਿਹੜੀਆਂ ਈ ਰਿਕਸ਼ਾ ਨੇ ਅਤੇ ਆਟੋ ਜਿਹੜੇ ਨੇ ਜਿਨ੍ਹਾਂ ਦੇ, ਉਹਨਾਂ ਦੇ ਉੱਤੇ ਪੁਲਿਸ ਵੱਲੋਂ ਇੱਕ ਨੰਬਰ ਅਲਾਟ ਕੀਤਾ ਜਾ ਰਿਹਾ। ਇਹ ਨੰਬਰ ਜਿਹੜਾ ਗੱਡੀ ਦੇ ਅਗਲੇ ਪਾਸੇ ਅਤੇ ਪਿੱਛੇ ਲੱਗੇਗਾ ਅਤੇ ਡਰਾਈਵਰ ਦਾ ਮੋਬਾਈਲ ਨੰਬਰ ਉਹ ਉਹਦੇ ਉੱਪਰ ਲਿਖਿਆ ਜਾਏਗਾ, ਤਾਂ ਜੋ ਜਦੋਂ ਸਵਾਰੀ ਬੈਠਦੀ ਆ ਅਤੇ ਸਵਾਰੀ ਦਾ ਧਿਆਨ, ਜੇ ਕੱਲ੍ਹ ਨੂੰ ਕਿਸੇ ਸਵਾਰੀ ਦੇ ਵਿੱਚੋਂ ਕੋਈ ਸਮਾਨ ਰਹਿ ਜਾਂਦਾ ਕਿਸੇ ਚੀਜ਼ ਦੇ ਵਿੱਚ, ਜਾਂ ਉਹਦੇ ਨਾਲ ਕੋਈ ਘਟਨਾ, ਜਾਂ ਕੋਈ ਈ ਰਿਕਸ਼ੇ ਦਾ ਡਰਾਈਵਰ ਉਹਦੇ ਨਾਲ ਕੋਈ ਮਿਸਬਿਹੇਵ ਕਰਦਾ ਜਾਂ ਕੋਈ ਠੱਗੀ ਠੋਰੀ ਕਰਦਾ, ਤਾਂ ਕਿ ਸਵਾਰੀ ਸਾਨੂੰ ਇਤਲਾਹ ਦੇ ਸਕੇ ਕਿ ਮੈਂ ਇੰਨਾ ਨੰਬਰ ਰਿਕਸ਼ੇ ਦੇ ਉੱਤੇ ਬੈਠੀ ਸੀ, ਮੇਰਾ ਉਹਦੇ 'ਚ ਸਮਾਨ ਚੋਰੀ ਹੋ ਗਿਆ, ਕੋਈ ਆ ਹੋਇਆ, ਤਾਂ ਜੋ ਅਸੀਂ ਆਪਣੇ ਕੰਪਿਊਟਰ 'ਚ ਉਹਦਾ ਰਿਕਾਰਡ ਕੱਢ ਕੇ ਪਤਾ ਕਰ ਸਕੀਏ ਕਿ ਇਹ ਇਹ ਈ ਰਿਕਸ਼ੇ ਨੂੰ ਕੌਣ ਚਲਾਉਂਦਾ, ਇਹਦਾ ਕੌਣ ਡਰਾਈਵਰ ਸੀ ਔਰ ਇਹਦਾ ਮਾਲਕ ਕੌਣ ਸੀ। ਇਸ ਸੰਬੰਧੀ ਆਪਣਾ ਪ੍ਰੋਪਰ ਅਸੀਂ ਰਿਕਾਰਡ ਰੱਖ ਰਹੇ ਹਾਂ। ਇਹਦੇ ਸੰਬੰਧੀ ਯੂਨੀਅਨ ਦੇ ਨਾਲ ਮੀਟਿੰਗ ਕਰਕੇ ਸਾਰੇ ਈ ਰਿਕਸ਼ਾ ਅਤੇ ਆਟੋ ਯੂਨੀਅਨ ਨੇ ਇਸ ਨਾਲ ਸਹਿਮਤੀ ਦਿੱਤੀ ਆ ਅਤੇ ਹੁਣ ਅਸੀਂ ਇਸ ਦੇ ਉੱਤੇ ਨੰਬਰ ਲਾਉਣਾ ਜਿਹੜਾ ਸ਼ੁਰੂ ਕਰ ਦਿੱਤਾ। ਇਹ ਨੰਬਰ ਦੀ ਜਿਹੜੀ ਆ ਪੇਮੈਂਟ ਆ, ਉਹ ਈ ਰਿਕਸ਼ੇ ਵਾਲੇ ਆਪ ਕਰਦੇ ਨੇ। ਇਹ ਨੰਬਰ ਜਿਹੜਾ ਸਾਡੇ ਕੋਲ ਅਲਾਟ ਕੀਤਾ ਜਾਂਦਾ ਔਰ ਕੰਪਿਊਟਰ ਦੇ ਵਿੱਚ ਅਸੀਂ ਇਹਦਾ ਰਿਕਾਰਡ ਰੱਖਦੇ ਹਾਂ। ਇਹ ਯੈਲੋ ਕਲਰ ਦੇ ਵਿੱਚ ਉਹਨਾਂ ਈ ਰਿਕਸ਼ਾ ਦੇ ਉੱਤੇ ਨੰਬਰ ਲਾਇਆ ਜਾਏਗਾ ਜਿਹੜੇ ਮਾਲਕ ਖੁਦ ਨੇ, ਜਿਨ੍ਹਾਂ ਦੀ ਆਪਣਾ ਈ ਰਿਕਸ਼ਾ ਵਾ ਅਤੇ ਖੁਦ ਹੀ ਚਲਾਉਂਦੇ ਨੇ। ਜਿਹੜੇ ਕਈਆਂ ਨੇ ਲੋਕਾਂ ਨੇ ਕਿਰਾਏ 'ਤੇ ਦਿੱਤੇ ਨੇ, ਵੀਹ ਵੀਹ ਚਾਲੀ ਚਾਲੀ ਈ ਰਿਕਸ਼ਾ ਲੈ ਕੇ ਕਿਰਾਏ 'ਤੇ ਦਿੱਤੇ ਹੋਏ ਨੇ, ਉਹਨਾਂ ਨੂੰ ਰੈੱਡ ਕਲਰ ਦੇ ਵਿੱਚ ਨੰਬਰ ਜਿਹੜਾ ਵੱਖਰਾ ਅਲਾਟ ਕੀਤਾ ਜਾਏਗਾ। ਉਹਦੇ ਸੰਬੰਧੀ ਜਿਹੜਾ ਉਹ ਈ ਰਿਕਸ਼ਾ ਜਾਂ ਆਟੋ ਰਿਕਸ਼ਾ ਦੇਣ ਵਾਲਾ ਮਾਲਕ ਆ, ਉਹਨੂੰ ਇੱਕ ਹਲਫੀਆ ਬਿਆਨ ਦੇਣਾ ਪਏਗਾ ਕਿ ਉਹ ਆਪਣਾ ਜੇ ਕੋਈ ਉਹਦੇ ਉੱਤੇ ਘਟਨਾ ਵਾਪਰਦੀ ਆ ਤੇ ਉਹ ਮਾਲਕ ਜ਼ਿੰਮੇਵਾਰ ਹੋਏਗਾ। ਉਹ ਕਿਸ ਡਰਾਈਵਰੀ ਲਾਇਸੈਂਸ ਤੋਂ ਬਿਨਾਂ, ਰਿਕਾਰਡ ਰੱਖਣ ਤੋਂ ਬਿਨਾਂ ਕਿਸੇ ਨੂੰ ਆਪਣਾ ਈ ਰਿਕਸ਼ਾ ਜਿਹੜਾ ਨਹੀਂ ਦੇਵੇਗਾ। ਇਹ ਪੰਦਰਾਂ ਮਾਰਚ ਤੱਕ ਸਾਰਿਆਂ ਨੂੰ ਨੰਬਰ ਲਾਉਣ ਦੀ ਹਦਾਇਤ ਕੀਤੀ ਗਈ ਆ। ਜੇ ਪੰਦਰਾਂ ਮਾਰਚ ਤੱਕ ਨਹੀਂ ਲਾਉਂਦੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਕੀਤੀ ਜਾਏਗੀ।
ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਲਸ ਪੋਲੀਓ ਮੁਹਿੰਮ ਦਾ ਸ਼ੁਭ ਆਰੰਭ ਸੈਟੇਲਾਈਟ ਹਸਪਤਾਲ ਮੁਸਤਫਾਬਾਦ ਵਿਖੇ ਕੀਤਾ ਗਿਆ। ਇਸ ਮੌਕੇ ਤੇ ਸਟੇਟ ਮੋਨੀਟਰਿੰਗ ਅਫਸਰ ਡਾਕਟਰ ਇੰਦਰਦੀਪ ਕੌਰ ਅਤੇ ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ ਵੱਲੋਂ ਛੋਟੇ ਬੱਚਿਆਂ ਨੂੰ ਪੋਲੀਓ ਬੂੰਦਾਂ ਪਿਲਾ ਕੇ ਇਸ ਮੁਹਿੰਮ ਦਾ ਉਦਘਾਟਨ ਕੀਤਾ ਗਿਆ ਅਤੇ ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਘਰ ਘਰ ਜਾ ਕੇ ਛੋਟੇ ਬੱਚਿਆਂ ਨੂੰ ਪੋਲੀਓ ਬੂੰਦਾਂ ਪਿਲਾਈਆਂ ਜਾਣਗੀਆਂ। ਇਸ ਅਵਸਰ ਤੇ doctor Ishita, doctor Manjeet Singh Ratol, doctor Raghav Gupta, doctor Suneet Guram Gupta, ਜ਼ਿਲ੍ਹਾ ਮਾਸ ਮੀਡੀਆ ਅਫਸਰ ਰਾਜ ਕੌਰ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਡਿਪਟੀ ਐਮਈਆਈਓ ਸੁਖਵਿੰਦਰ ਕੌਰ ਅਤੇ ਪੈਰਾਮੈਡੀਕਲ ਸਟਾਫ ਹਾਜ਼ਰ ਸਨ।
ਅੱਜ ਸਾਡਾ ਨੈਸ਼ਨਲ ਇਮਿਊਨਾਈਜੇਸ਼ਨ ਡੇ ਦਾ ਪਲਸ ਪੋਲੀਓ ਦਾ ਰਾਊਂਡ ਹੈ। ਸੋ ਆਲ ਓਵਰ ਕੰਟਰੀ ਹੀ ਇਹ ਰਾਊਂਡ ਮਨਾਇਆ ਜਾ ਰਿਹਾ ਤੇ ਪੰਜਾਬ 'ਚ ਵੀ ਮਨਾਇਆ ਜਾ ਰਿਹਾ। ਇੱਥੇ ਸਾਡਾ ਜਿਹੜਾ ਅੰਮ੍ਰਿਤਸਰ ਡਿਸਟ੍ਰਿਕਟ ਹੈ, ਲੁਧਿਆਣੇ ਤੋਂ ਬਾਅਦ ਕਾਫੀ ਸਾਡਾ ਵੱਡਾ ਡਿਸਟ੍ਰਿਕਟ ਹੈ, ਐਂਡ ਇੱਥੇ ਅੰਮ੍ਰਿਤਸਰ ਦੇ ਵਿੱਚ ਸਾਡੇ ਕੋਲੇ ਦੋ ਲੱਖ ਤਰਿਆਨਵੇਂ ਹਜ਼ਾਰ ਦੇ ਕਰੀਬਨ ਸਾਡੇ ਕੋਲ ਬੱਚੇ ਨੇ। ਜ਼ੀਰੋ ਤੋਂ ਲੈ ਕੇ ਫਾਈਵ ਇਅਰਸ ਤੱਕ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਪਲਸ ਪੋਲੀਓ ਦੀਆਂ ਦੇ ਦੌਰਾਨ ਬੂੰਦਾਂ, ਪੋਲੀਓ ਦੀਆਂ ਦੋ ਬੂੰਦਾਂ ਪਿਲਾਈਆਂ ਜਾਣਗੀਆਂ। ਔਰ ਇਸ ਵਾਸਤੇ ਅੰਮ੍ਰਿਤਸਰ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਮੈਡਮ ਭਾਰਤੀ ਧਵਨ ਸਾਡੇ ਜਿਹੜੇ ਇਮਿਊਨਾਈਜੇਸ਼ਨ ਆਫਿਸਰ ਨੇ, ਇਹਨਾਂ ਨੇ ਬੜੇ ਪ੍ਰੋਪਰ ਵੇ ਨਾਲ ਸਾਰੀ ਇਹਨਾਂ ਦੀ ਵਿਉਂਤਬੰਦੀ ਕਰਕੇ ਔਰ ਸਾਰੀਆਂ ਟੀਮਸ ਨੂੰ ਸੈਟਲ ਕੀਤਾ ਹੈ। ਤਕਰੀਬਨ ਪੰਦਰਾਂ ਸੌ ਦੇ ਆਸ-ਪਾਸ, ਪੰਦਰਾਂ ਸੌ ਤੇਰ੍ਹਾਂ ਬੂਥ ਬਣਾਏ ਜਾਣਗੇ। ਡੇ ਵਨ ਹੈ ਅੱਜ, ਡੇ ਵਨ ਨੂੰ ਅੱਜ ਬੂਥ ਐਕਟੀਵਿਟੀ ਹੋਏਗੀ। ਡੇ ਟੂ ਤੇ ਡੇ ਥ੍ਰੀ ਨੂੰ ਜਿਹੜੇ ਬੱਚੇ ਰਹਿ ਗਏ ਆ, ਜਿਹੜੇ ਬੂਥ ਤੇ ਨਹੀਂ ਆ ਸਕੇ, ਘਰ ਘਰ ਜਾ ਕੇ ਸਰਵੇਲੈਂਸ ਕਰਕੇ ਸਾਡੇ ਹੈਲਥ ਵਰਕਰ ਉਹਨਾਂ ਨੂੰ ਪੋਲੀਓ ਦੀਆਂ ਬੂੰਦਾਂ ਪਿਲਾਉਣਗੇ।
ਸੋ ਹਰ ਇੱਕ ਬੂਥ ਤੇ ਦੋ ਦੋ ਜਣੇ ਹੈਲਥ ਵਰਕਰ ਲਗਾਏ ਹੈ, ਤਿੰਨ ਹਜ਼ਾਰ ਛੱਬੀ ਦੇ ਕਰੀਬਨ ਹੈਲਥ ਵਰਕਰ ਹੈ। ਇਹਦੇ ਨਾਲ ਅਸੀਂ ਮੋਬਾਈਲ ਟੀਮਸ, ਪੰਜਾਹ ਦੇ ਕਰੀਬਨ ਮੋਬਾਈਲ ਟੀਮਸ, ਸੱਤਰ ਤੇ ਤਕਰੀਬਨ ਸਾਡੀਆਂ ਟਰਾਂਜ਼ਿਟ ਟੀਮਸ, ਜਿਹੜੀਆਂ ਕਿ ਏਰੀਆਜ਼ ਜਿੱਥੇ ਜਿੱਦਾਂ ਕੋਈ ਬੱਸ ਸਟੈਂਡ ਹੈ, ਕੋਈ ਇਹੋ ਜਿਹਾ ਨੋਨ ਅਪਰੋਚੇਬਲ ਏਰੀਆ ਹੈ ਔਰ ਕੋਈ ਰੇਲਵੇ ਸਟੇਸ਼ਨ ਹੈ, ਇਹੋ ਜਿਹੀਆਂ ਥਾਵਾਂ 'ਤੇ ਵੀ ਸਾਡੀਆਂ ਟਰਾਂਜ਼ਿਟ ਟੀਮਸ ਲੱਗੀਆਂ ਹੋਈਆਂ ਨੇ। ਸੋ ਜਿਹੜਾ ਕੱਲ੍ਹ ਅਤੇ ਪਰਸੋਂ ਜਿਹੜੀ ਹਾਊਸ ਵਿਜ਼ਿਟਸ ਹੋਣੀਆਂ ਨੇ, ਉਹ ਤਕਰੀਬਨ ਸਾਢੇ ਪੰਜ ਲੱਖ ਦੇ ਕਰੀਬਨ ਹਾਊਸ ਨੂੰ ਵਿਜ਼ਿਟ ਕਰਕੇ ਡੋਰ ਟੂ ਡੋਰ ਐਕਟੀਵਿਟੀਜ਼ ਕੀਤੀ ਜਾਏਗੀ।
ਅੱਜ ਐਨ I D ਸਾਡਾ ਹੈ ਅੰਮ੍ਰਿਤਸਰ 'ਚ। ਅਸੀਂ ਇਸ ਕਰਕੇ ਜ਼ਿਆਦਾ ਵਿਉਂਤ ਦੇ ਨਾਲ ਕੰਮ ਕਰਨਾ ਪੈਂਦਾ ਕਿਉਂਕਿ ਸਾਡੇ ਆਲੇ ਦੁਆਲੇ, ਜਿਵੇਂ ਕਿ ਪਾਕਿਸਤਾਨ, ਅਫਗਾਨਿਸਤਾਨ, ਬਹੁਤ ਸਾਰੇ ਕੇਸਿਸ ਅਜੇ ਵੀ ਪਲਸ ਪੋਲੀਓ ਦੇ ਆ ਰਹੇ ਨੇ। ਸੋ ਅਸੀਂ ਅੱਜ ਬੂਥ ਐਕਟੀਵਿਟੀ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਸਾਰੇ ਬੱਚਿਆਂ ਨੂੰ ਅਪੀਲ ਕੀਤੀ ਸੀ, ਸਾਰੇ ਪੇਰੈਂਟਸ ਨੂੰ, ਕਿ ਉਹ ਸਾਰੇ ਆਪਣੇ ਬੱਚਿਆਂ ਨੂੰ, ਜ਼ੀਰੋ ਤੋਂ ਪੰਜ ਸਾਲ ਤੱਕ ਦੇ ਬੱਚਿਆਂ ਨੂੰ ਬੂਥ 'ਤੇ ਲੈ ਕੇ ਆਉਣ ਅਤੇ ਆਪਣੇ ਬੱਚਿਆਂ ਨੂੰ ਪੋਲੀਓ ਦੀਆਂ ਬੂੰਦਾਂ ਦਿਲਵਾਉਣ। ਅਤੇ ਕੱਲ੍ਹ ਤੋਂ ਸਾਡਾ ਹੈ ਹਾਊਸ ਟੂ ਹਾਊਸ ਐਕਟੀਵਿਟੀ, ਜਿਹਦੇ ਵਿੱਚ ਸਾਡੇ ਸਾਰੇ ਵਲੰਟੀਅਰਸ, ਸਾਡੇ ਸਾਰੇ ਆਸ਼ਾ ਵਰਕਰਸ, ਸਾਡੀਆਂ ਏ ਐਨ ਐਮਸ, ਐਲ ਐਚ ਵੀਜ਼ ਇਹ ਘਰੋਂ ਘਰ ਜਾਣਗੀਆਂ ਅਤੇ ਸਾਰੇ ਜ਼ੀਰੋ ਤੋਂ ਪੰਜ ਸਾਲ ਤੱਕ ਦੇ ਬੱਚਿਆਂ ਨੂੰ ਬੂੰਦਾਂ ਪਿਲਾਉਣਗੀਆਂ।
ਸਿਹਤ ਵਿਭਾਗ ਵੱਲੋਂ ਪੋਲੀਓ ਦੇ ਵਿਰੁੱਧ ਜੰਗ ਲਗਾਤਾਰ ਜਾਰੀ ਹੈ। ਸਮੇਂ-ਸਮੇਂ ਤੇ ਸਿਹਤ ਵਿਭਾਗ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਕੈਂਪ ਲਗਾਏ ਜਾਂਦੇ ਨੇ ਤੇ ਪੋਲੀਓ ਦੇ ਖਿਲਾਫ ਮੁਹਿੰਮ ਚਲਾਈ ਜਾਂਦੀ ਹੈ। ਸੋ ਇਸੇ ਤਰ੍ਹਾਂ ਦੋ ਹਜ਼ਾਰ ਚੌਵੀ ਮਾਰਚ ਦੇ ਵਿੱਚ ਮੁਹਿੰਮ ਫੇਰ ਸ਼ੁਰੂ ਕੀਤੀ ਗਈ ਹੈ, ਜਿਸ ਦੇ ਪਹਿਲੇ ਦਿਨ ਬੂਥ ਲੈਵਲ ਤੇ ਬੱਚਿਆਂ ਨੂੰ ਬੂੰਦਾਂ ਪਿਲਾਈਆਂ ਜਾਣਗੀਆਂ ਤੇ ਦੋ ਦਿਨ ਜਿਹੜੇ ਨੇ ਉਹ ਲੋਕਾਂ ਦੇ ਘਰਾਂ ਵਿੱਚ ਜਾ ਕੇ ਬੱਚਿਆਂ ਨੂੰ ਦੋ ਬੂੰਦਾਂ ਪੋਲੀਓ ਦੀਆਂ ਪਿਲਾਈਆਂ ਜਾਣਗੀਆਂ। ਸੋ ਲੋਕਾਂ ਨੂੰ ਚਾਹੀਦਾ ਹੈ ਕਿ ਜੇਕਰ ਸਿਹਤ ਵਿਭਾਗ ਵੱਲੋਂ ਇਸ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤਾਂ ਉਹਦਾ ਵੱਧ ਚੜ੍ਹ ਕੇ ਲਾਭ ਲੈਣ। ਜੇਕਰ ਤੁਸੀਂ ਚਾਹੁੰਦੇ ਹੋ ਕਿ ਪੋਲੀਓ ਦੀ ਬਿਮਾਰੀ ਤੁਹਾਡੇ ਘਰ ਤੱਕ ਦਸਤਕ ਨਾ ਦੇਵੇ ਤਾਂ ਆਪਣੇ ਬੱਚਿਆਂ ਨੂੰ ਨਜ਼ਦੀਕੀ ਸਿਹਤ ਕੇਂਦਰ ਲਿਜਾ ਕੇ ਉਹਨਾਂ ਨੂੰ ਬੂੰਦਾਂ ਜ਼ਰੂਰ ਪਿਲਾਓ, ਤਾਂ ਜੋ ਆਪਣੇ ਦੇਸ਼ ਨੂੰ ਪੋਲੀਓ ਮੁਕਤ ਦੇਸ਼ ਬਣਾਏ ਰੱਖਿਆ ਜਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।
ਸ਼ਹਿਰ ਵਿੱਚ ਘੁੰਮ ਰਹੇ ਅਵਾਰਾ ਪਸ਼ੂ ਲੋਕਾਂ ਲਈ ਐਕਸੀਡੈਂਟਸ ਦਾ ਕਾਰਨ ਬਣ ਰਹੇ ਹਨ। ਉਥੇ ਹੀ ਸ਼ਹਿਰ ਦੀ ਕੋਈ ਸੜਕ ਐਸੀ ਨਹੀਂ ਹੈ ਜਿੱਥੇ ਅਵਾਰਾ ਪਸ਼ੂ ਘੁੰਮਦੇ ਨਾ ਵਿਖਦੇ ਹੋਣ। ਇਸ ਸੰਬੰਧੀ ਸ਼ਹਿਰ ਵਾਸੀਆਂ ਵੱਲੋਂ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਖੁੱਲ੍ਹੇਆਮ ਛੱਡਣ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਪ੍ਰਸ਼ਾਸਨ ਵੱਲੋਂ ਇਹਨਾਂ ਪਸ਼ੂਆਂ ਦੀ ਬਣਦੀ ਸਹੀ ਜਗ੍ਹਾ ਤੇ ਰੱਖਿਆ ਜਾਵੇ ਤਾਂ ਜੋ ਲੋਕਾਂ ਦੀ ਜਾਨਾਂ ਬਚਾਈਆਂ ਜਾ ਸਕਣ।
ਸ਼ੀਤਲਾ ਮੰਦਰੋਂ ਆਂਦੀ ਜੀ ਸੜਕ, ਤੇ ਮੈਂ ਵੇਖਦਾ ਕਿ ਗਾਵਾਂ ਮੱਝਾਂ ਵਿਚਾਰੀਆਂ ਸੜਕਾਂ 'ਚ ਧੱਕੇ ਡਈਆਂ ਨਾ ਖਾਣ, ਤੇ ਸੜਕ ਦੇ ਉੱਤੇ ਐਕਸੀਡੈਂਟ ਹੋ ਜਾਂਦੇ ਨੇ। ਬੰਦਿਆਂ ਦਾ ਵੀ ਨੁਕਸਾਨ ਹੈ ਤੇ ਇਹਨਾਂ ਦਾ ਨੁਕਸਾਨ ਹੈ ਹੀ ਹੈ। ਅਸੀਂ ਤੇ ਆਪਣਾ ਇਲਾਜ ਕਰਾ ਲਿਆ ਤੇ ਇਹਨਾਂ ਵਿਚਾਰਿਆਂ ਨੇ ਕਿੱਥੋਂ ਇਲਾਜ ਕਰਾਉਣਾ ਜੀ ਆਪਣਾ? ਤੇ ਸਰਕਾਰ ਤੇ ਪ੍ਰਸ਼ਾਸਨ ਦੇ ਅੱਗੇ ਮੇਰੀ ਇਹੋ ਹੀ ਬੇਨਤੀ ਹੈ ਕਿ ਇਹਨਾਂ ਦੀ ਕੋਈ ਪਾਲਿਸੀ ਇੰਜ ਦੀ ਬਣਾਈ ਜਾਵੇ, ਕੋਈ ਜਗ੍ਹਾ ਇੰਜ ਦੀ ਇਹਨਾਂ ਦੀ ਬਣਾਈ ਜਾਵੇ ਕਿ ਜਿਹੜੇ ਇਹ ਮਤਲਬ ਆਪਣਾ ਇਹਨਾਂ ਨੂੰ ਕੋਈ ਚੰਗੀ ਜਗ੍ਹਾ ਮਿਲ ਜੇ। ਮੇਨ ਰੋਡਾਂ ਦੇ ਜਦੋਂ ਤੁਸੀਂ ਤੇ ਦਿੱਲੀ ਵਗੈਰਾ ਜਲੰਧਰ ਜਾਂਦੇ ਹੋ, ਜੀਟੀ ਰੋਡਾਂ ਤੇ, ਉੱਥੇ ਬੁਰਾ ਹਾਲ ਹੈ। ਕਈ ਮੱਝਾਂ ਗਾਵਾਂ ਨੂੰ ਅਸੀਂ ਮਤਲਬ ਸੜਕ ਦੇ ਉੱਤੇ ਜ਼ਖਮੀ ਹਾਲਤ 'ਚ ਵੇਖਦੇ ਹਾਂ। ਮਤਲਬ ਕਹਿਣ ਦਾ ਕਿ ਇਹਨਾਂ ਦਾ ਕੋਈ ਸਰਕਾਰ ਇਹਨਾਂ ਵਾਸਤੇ ਕੁਝ ਵੀ ਨਹੀਂ ਸੋਚਦੀ ਪਈ, ਕੋਈ ਪਾਲਿਸੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੇ ਇਹੋ ਹੀ ਬੇਨਤੀ ਹੈ ਸਰਕਾਰ ਅੱਗੇ ਕਿ ਇਹਨਾਂ ਦਾ ਕੁਝ ਦੇਖਣ।
ਕਹਿਣ ਨੂੰ ਸਮਾਰਟ ਸਿਟੀ, ਕਹਿਣ ਨੂੰ ਗਊ ਮਾਤਾ, ਪਰ ਜੇ ਗੱਲ ਕਰ ਲਈਏ ਸ਼ਹਿਰ ਦੇ ਵਿੱਚ ਘੁੰਮ ਰਹੀਆਂ ਆਵਾਰਾ ਪਸ਼ੂ ਸੜਕ ਦੇ ਉੱਤੇ ਆਏ ਦਿਨ ਐਕਸੀਡੈਂਟ ਦਾ ਜਿੱਥੇ ਕਾਰਨ ਨੇ, ਜਿੱਥੇ ਲੋਕਾਂ ਦਾ ਨੁਕਸਾਨ ਹੈ, ਉੱਥੇ ਇਹਨਾਂ ਆਵਾਰਾ ਪਸ਼ੂਆਂ ਦਾ ਵੀ ਨੁਕਸਾਨ ਹੋ ਰਿਹਾ। ਕਾਰਨ ਹੈ ਕਿ ਗਾਂਹ ਧੁੰਦਾਂ ਦਾ ਮੌਸਮ ਹੈ, ਸੜਕ ਨਹੀਂ ਨਜ਼ਰ ਆਉਂਦੀ, ਸਾਹਮਣੇ ਬੰਦੇ ਤੋਂ ਬੰਦਾ ਨਜ਼ਰ ਨਹੀਂ ਆਉਂਦਾ। ਜੇ ਸੜਕਾਂ ਤੇ ਜੇ ਆਵਾਰਾ ਪਸ਼ੂ ਘੁੰਮਣਗੇ ਤੇ ਜਿੱਥੇ ਲੋਕਾਂ ਦਾ ਨੁਕਸਾਨ ਹੋਣਾ, ਉੱਥੇ ਪਸ਼ੂਆਂ ਦਾ ਵੀ ਨੁਕਸਾਨ ਹੁੰਦਾ। ਕਈ ਜਾਨਾਂ ਵੀ ਜਾ ਚੁੱਕੀਆਂ ਨੇ ਸੜਕ ਦੁਰਘਟਨਾ ਦੇ ਵਿੱਚ ਆਵਾਰਾ ਪਸ਼ੂਆਂ ਦੇ ਕਾਰਨ, ਪਰ ਪਤਾ ਨਹੀਂ ਸਰਕਾਰ ਕਿੱਥੇ ਬੈਠੀ ਹਵਾਈ ਗੱਲਾਂ ਕਰ ਰਹੀ ਹੈ, ਜਿਹਦੀ ਕਿ ਜ਼ਮੀਨੀ ਸਤਰ ਤੇ ਗੱਲ ਸੱਚਾਈ ਕੁਝ ਹੋਰ ਤੁਹਾਡੇ ਸਾਹਮਣੇ ਹੈ ਕਿ ਆ ਘੁੰਮ ਰਹੇ ਆਵਾਰਾ ਪਸ਼ੂ ਸੜਕਾਂ ਤੋਂ ਅਗਰ ਹਟਾਏ ਜਾਣ ਜਾਂ ਇਹਨਾਂ ਦੀ ਬਣਦੀ ਜਗ੍ਹਾ ਦੇ ਉੱਤੇ ਰੱਖਿਆ ਜਾਵੇ। ਅੱਜ ਲੋੜ ਹੈ ਸੇਵਾ ਸੁਸਾਇਟੀਆਂ ਨੂੰ ਵੀ ਦੁਹਾਈ ਪਾਉਣ ਵਾਲੇ, ਜੋ ਕਿ ਗਊ ਮਾਤਾ ਅਖਵਾਣ ਜਾਂ ਆਖਣ ਵਾਲੇ, ਉਹਨਾਂ ਨੂੰ ਵੀ ਚਾਹੀਦਾ ਕਿਤੇ ਆਪਣੇ ਉਪਰਾਲੇ ਕਿਤੇ ਕੀਤੇ ਜਾਣ, ਇਹਨਾਂ ਦੀ ਜਿਹੜੀ ਬਣਦੀ ਸਹੀ ਜਗ੍ਹਾ ਉੱਥੇ ਰੱਖਿਆ ਜਾਵੇ ਤਾਂ ਜੋ ਲੋਕਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ ਤੇ ਇਹਨਾਂ ਆਵਾਰਾ ਪਸ਼ੂਆਂ ਦੀ ਵੀ ਜਾਨਾਂ ਬਚ ਸਕਣ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਲਗਾਏ ਜਾ ਰਹੇ ਕੈਂਪਾਂ ਵਿੱਚ ਲੋਕਾਂ ਨੂੰ ਸਾਰੀਆਂ ਸਰਕਾਰੀ ਸਹੂਲਤਾਂ ਮਿਲ ਰਹੀਆਂ ਹਨ ਅਤੇ ਕੈਂਪ ਲੱਗਣ ਨਾਲ ਲੋਕਾਂ ਦੇ ਪੈਸੇ ਅਤੇ ਸਮੇਂ ਦੀ ਬਚਤ ਵੀ ਹੋ ਰਹੀ ਹੈ। ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਦੱਸਿਆ ਕਿ ਇਹ ਕੈਂਪ ਰੋਜ਼ਾਨਾ ਲਗਾਏ ਜਾਣਗੇ ਤਾਂ ਜੋ ਜ਼ਿਲ੍ਹੇ ਦੇ ਸਾਰੇ ਨਾਗਰਿਕ ਆਪਣੀ ਲੋੜ ਦੀਆਂ ਸੇਵਾਵਾਂ ਹਾਸਲ ਕਰ ਸਕਣ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਜਾਂ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਕੀਰਤਨ ਸਮਾਗਮ ਅਰਵਿੰਦਰ ਸਿੰਘ ਢੀਂਗਰਾ ਦੇ ਗ੍ਰਹਿ ਜੋਸ਼ੀ ਕਲੋਨੀ ਵਿਖੇ ਕਰਵਾਇਆ ਗਿਆ। ਸ਼੍ਰੀਮਤੀ ਡੋਲੀ ਸਰਬਜੀਤ ਸਿੰਘ ਵੱਲੋਂ ਕੀਰਤਨਕਾਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਅਤੇ ਅਮਰਜੀਤ ਸਿੰਘ ਪਸਰੀਚਾ ਸਮੇਤ ਕਈ ਲੋਕ ਮੌਜੂਦ ਸਨ।
ਹੋਏ ਪੌੜੀ ਪਚਾਰੀਏ।
ਸੁਖ ਪਾਇਆ, ਸੁਖ ਪਾਇਆ, ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ।
ਰਹਿਮ ਤੇਰੀ ਸੁਖ ਪਾਇਆ। ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਧ ਰਾਖੇਗਾ ਸਿਰਜਣਹਾਰ। ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ, ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਸੋਈ ਦੇ ਆਧਾਰ। ਸੁਖ ਪਾਇਆ, ਸੁਖ ਪਾਇਆ, ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ।
Narayana E Techno School Alpha City Amritsar branch ਦੇ ਬੱਚਿਆਂ ਨੇ ਸਾਲਾਨਾ ਇਨਾਮ ਵੰਡ ਸਮਾਰੋਹ ਬੜੀ ਧੂਮਧਾਮ ਨਾਲ ਮਨਾਇਆ। ਇਸ ਸਮਾਗਮ ਸਕੂਲ ਦੀ ਪ੍ਰਿੰਸੀਪਲ ਸ਼੍ਰੀਮਤੀ ਸ਼ੀਨਾ ਸ਼ਰਮਾ ਅਤੇ ਏਜੀਐਮ ਪ੍ਰਤੀਕ ਅਰੋੜਾ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ। ਸਭ ਤੋਂ ਪਹਿਲਾਂ ਸਮਾਗਮ ਦੀ ਸ਼ੁਰੂਆਤ ਮੁੱਖ ਮਹਿਮਾਨ ਸਾਬਕਾ ਕੈਬਨਿਟ ਮੰਤਰੀ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ, ਫਾਸਟਵੇ ਨੈਟ ਪਲੱਸ ਦੇ ਆਪਰੇਸ਼ਨ ਹੈੱਡ ਸਰਦਾਰ ਸਰਬਜੀਤ ਸਿੰਘ ਰਾਜੂ, ਐਲਫਾ ਸਿਟੀ ਤੋਂ ਰਾਜੇਸ਼ ਅਰੋੜਾ ਆਸ਼ੂ ਨੇ ਸ਼ਮਾ ਰੌਸ਼ਨ ਕਰਕੇ ਕੀਤੀ। ਵਿਦਿਆਰਥੀਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਦੇ ਨਾਲ ਹੀ ਸਕੂਲ ਦੇ ਹਰ ਕੰਮ ਵਿੱਚ ਮੋਹਰੀ ਰਹਿਣ ਵਾਲੇ ਮਾਪਿਆਂ ਨੂੰ ਯਾਦਗਾਰੀ ਚਿੰਨ੍ਹ ਦਿੱਤੇ ਗਏ ਅਤੇ ਸਹਿਯੋਗ ਦੇਣ ਵਾਲੇ ਮਾਪਿਆਂ ਦਾ ਸਨਮਾਨ ਵੀ ਕੀਤਾ ਗਿਆ।
ਸ਼ਾਨਦਾਰ ਸਕੂਲ 'ਚ ਆ ਕੇ, ਨਾਰਾਇਣਾ ਸਕੂਲ, ਉੱਥੋਂ ਦਾ ਵਾਤਾਵਰਨ, ਉੱਥੋਂ ਦਾ ਸਟਾਫ, ਉੱਥੋਂ ਦੇ ਬੱਚੇ सब बहुत बढ़िया है और मुझे खुशी है इनके प्राइज डिस्ट्रीब्यूशन कार्यक्रम में आकर के। एक नई शिक्षा संस्था से मेरा परिचय हुआ है मैं इनकी और भी ज़्यादा सफलता के लिए, बच्चों को और भी योग्य बनाएं, इसके लिए बहुत बहुत शुभकामनाएं, बधाई देती हूँ। इन्होंने मुझे बुलाया है, इसका धन्यवाद करती हूँ और पूरी आशा रखती हूँ कि ये जो हमारे बच्चे हैं यहाँ से तैयार होंगे और दुनिया में देश का, संस्था का, परिवार का नाम रोशन करेंगे।
आज नारायणा ई टेक्नो स्कूल अल्फा सिटी में जो है एनुअल डे मनाया जा रहा है, जिसका नाम पंचतत्व है और इसमें प्रोफेसर लक्ष्मीकांत चावला जी, जो कि एक्स कैबिनेट मिनिस्टर भी रही हैं, उन्होंने आकर के इस प्रोग्राम को ग्रेस किया और नन्हे मुन्ने जो बच्चे हैं हमारे, उन्होंने बहुत ही मेहनत की है इस प्रोग्राम को रेडी करने के लिए और स्कूल का सेकेंड एनुअल फंक्शन है और पहली बार स्कूल के कैंपस के अंदर ही हो रहा है। सो, मैं आप सभी की बहुत आभारी हूँ जो कि यहाँ पे आए और इस प्रोग्राम को ग्रेस किया।
ਸਰ, ਅੱਜ ਨਾਰਾਇਣਾ ਈ ਟੈਕਨੋ ਸਕੂਲ ਅਲਫਾ ਸਿਟੀ ਦਾ ਐਨੂਅਲ ਫੰਕਸ਼ਨ ਹੈ and we are very thankful ਕਿ ਸਾਰੇ ਪੇਰੈਂਟਸ ਨੇ ਇੰਨਾ ਸਪੋਰਟ ਦਿੱਤਾ, ਇੰਨਾ ਹੁੰਗਾਰਾ ਦਿੱਤਾ ਹੈ ਔਰ we specially thanks Ma'am Laxmikant Chawla to be here and ਜਿਨ੍ਹਾਂ ਨੇ ਸਾਡੇ ਸਕੂਲ ਦੀ ਗ੍ਰੇਸ ਵਧਾਈ ਹੈ ਵਿਦ there presence. ਮਕਸਦ ਇਹ ਹੈ ਕਿ ਸਰ, ਸਕੂਲ ਦਾ ਕਿ ਬੱਚਿਆਂ ਨੂੰ ਬੈਸਟ ਤੋਂ ਬੈਸਟ ਅਕੈਡਮਿਕਸ, ਬੱਚਿਆਂ ਦੀ ਪੜ੍ਹਾਈ ਬੈਸਟ ਤੋਂ ਬੈਸਟ ਡਿਲੀਵਰ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਟਾਈਮ 'ਚ ਅੱਗੇ ਚੱਲ ਕੇ ਬੱਚੇ ਕੰਟਰੀ ਦਾ ਫਿਊਚਰ ਬਣ ਸਕਣ।
ਵਾਰਡ ਨੰਬਰ ਸੱਤਰ ਫਤਿਹ ਸਿੰਘ ਕਲੋਨੀ ਵਿਖੇ ਸਾਬਕਾ ਕੌਂਸਲਰ ਵਿਕਾਸ ਸੋਨੀ ਵੱਲੋਂ ਲੋਕਾਂ ਨਾਲ ਮੁਲਾਕਾਤ ਕੀਤੀ ਗਈ। ਉਹਨਾਂ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ ਅਤੇ ਮੁਸ਼ਕਿਲਾਂ ਦੇ ਹੱਲ ਦਾ ਭਰੋਸਾ ਦਿੱਤਾ। ਇਸ ਮੌਕੇ ਪਰਮਜੀਤ ਸਿੰਘ ਚੋਪੜਾ, ਅਮਨ ਵੇਰਕਾ, ਲਾਲੀ ਗੱਭਰੂ ਸਮੇਤ ਇਲਾਕਾ ਵਾਸੀ ਮੌਜੂਦ ਸਨ।
ਸੋ ਇਹ ਫਤਿਹ ਸਿੰਘ ਕਲੋਨੀ ਵਾਰਡ ਨੰਬਰ ਸੱਤਰ 'ਚ ਅਸੀਂ ਮੀਟਿੰਗ ਕੀਤੀ। ਸਾਡੇ ਚੋਪੜਾ ਜੀ ਇਹ ਪਿੱਛੇ ਆਮ ਆਦਮੀ ਪਾਰਟੀ ਦੇ ਨਾਲ ਇਹਨਾਂ ਨੇ ਉਹਨਾਂ ਦਾ ਸਾਥ ਵੀ ਦਿੱਤਾ ਸੀ। ਅੱਜ ਵਾਪਸ ਉਹਨਾਂ ਦੇ ਜੋ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ। ਸੋ ਇਹ ਵਾਪਸੀ ਆਪਣਾ ਔਰ ਆਪਣੀ ਸਾਰੀ ਟੀਮ ਦੇ ਨਾਲ ਅੱਜ ਵਾਪਸ ਆਏ ਨੇ। ਮੈਂ ਇਹਨਾਂ ਦਾ ਦੁਬਾਰਾ ਕਾਂਗਰਸ ਪਾਰਟੀ 'ਚ ਆਉਣ ਦੇ ਉਹਨਾਂ ਦਾ welcome ਵੀ ਕਰਦਾ ਔਰ ਇਹਨਾਂ ਨੂੰ ਅਸੀਂ ਇਸ ਏਰੀਏ ਦਾ ਇੰਚਾਰਜ ਵੀ ਬਣਾਇਆ ਕਿ ਇਲਾਕੇ 'ਚ ਕੋਈ ਵੀ ਲੋਕਾਂ ਨੂੰ ਮੁਸ਼ਕਲ ਹੋਏਗੀ, ਇਹ ਅੱਗੇ ਲਾ ਕੇ ਪੂਰਾ ਕਰਨਗੇ।
ਇਸ ਕਰਕੇ ਅਸੀਂ ਵਿਕਾਸ ਜੀ ਨੂੰ ਬੁਲਾਇਆ ਸੀ ਕਿ ਉਹਨਾਂ ਨੇ ਹੀ ਅੱਗੇ ਸਰਕਾਰਾਂ ਨੇ ਕੰਮ ਕੀਤੇ, ਉਹਨਾਂ ਨੇ ਵਿਕਾਸ ਸੋਨੀ ਜਿਹੜੀ ਟੈਂਕੀ ਵੀ ਬਣਦੀ ਵੀ ਉਹਨਾਂ ਦੀ ਹੀ ਦੇਣ ਹੈ, ਓਮ ਪ੍ਰਕਾਸ਼ ਸੋਨੀ ਦੀ, ਵਿਕਾਸ ਸੋਨੀ ਦੇਣ ਆ। ਤੇ ਹੁਣ ਵੀ ਉਹਨਾਂ ਸਾਨੂੰ ਵਾਅਦਾ ਕਰਕੇ ਗਏ ਆ ਕਿ ਸਰ, ਤੁਹਾਡੇ ਕਲੋਨੀ ਦੇ ਸਾਰੇ ਵਿਕਾਸ ਕੰਮ ਹੋਣਗੇ।
ਥਾਣਾ ਸਿਵਲ ਲਾਈਨ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਚੋਰੀ ਦੇ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ। ਥਾਣਾ ਬਿਆਸ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਪੰਜ ਸੌ ਪਚਵੰਜਾ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ।
Youth and Sports Development Association ਵੱਲੋਂ A Journey of From to Formless ਨਾਮ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਸਾਬਕਾ ਕੌਂਸਲਰ ਵਿਕਾਸ ਸੋਨੀ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਬਾਕਸਿੰਗ ਵਿੱਚ ਮੈਡਲ ਜਿੱਤ ਕੇ ਆਏ ਖਿਡਾਰੀਆਂ ਨੂੰ ਸਨਮਾਨਿਤ ਕੀਤਾ। ਇਸ ਮੌਕੇ director doctor Vidya Hiremath, president Abhilash Kumar, chairman Sumit Khanna ਅਤੇ ਕੋਚ ਬਲਦੇਵ ਰਾਜ ਸਮੇਤ ਮੈਂਬਰ ਮੌਜੂਦ ਸਨ।
ਕਿ ਜਿਹੜੇ ਇਦਾਂ ਦੇ ਪ੍ਰੋਗਰਾਮ ਹੁੰਦੇ ਨੇ ਸਪੋਰਟਸ ਨਾਲ ਰਿਲੇਟਡ ਜਾਂ ਜਾਂ ਕੋਈ ਇਦਾਂ ਦੀ ਕੋਈ ਜਿਹੜੀ ਐਕਟੀਵਿਟੀਜ਼ ਹੈ, ਬੱਚੇ ਜਦੋਂ ਇਸ ਚੀਜ਼ਾਂ ਨਾਲ ਜੁੜ ਜਾਣਗੇ ਤੇ ਮੈਂ ਸਮਝਦਾ ਕੋਈ ਜਿਹੜੇ ਕੋਈ ਚੰਦ ਲੋਕ ਜਿਹੜੇ ਨਸ਼ੇ ਵੱਲ ਗਏ ਨੇ, ਉਹ ਵੀ ਵਾਪਸ ਆਉਣਗੇ, ਇਹਨਾਂ ਨੂੰ ਦੇਖ ਕੇ ਵਾਪਸ ਆਉਣਗੇ। ਸੋ ਇਹ ਅੱਜ ਦੇ ਟਾਈਮ ਤੇ ਖਾਸ ਕਰਕੇ ਮੈਂ ਸਮਝਦਾ ਪੰਜਾਬ ਨੂੰ ਇਹ ਇਦਾਂ ਦੇ ਪ੍ਰੋਗਰਾਮ ਔਰ ਸਪੋਰਟਸ ਦੇ ਪ੍ਰਮੋਸ਼ਨ ਵਾਸਤੇ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ, ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ, ਤਾਂ ਜੋ ਜਿਹੜੇ ਲੋਕ ਗਲਤ ਰਸਤਿਆਂ ਤੇ ਗਏ ਨੇ, ਜਿਹੜੇ ਬੱਚੇ ਸਾਡੇ ਗਲਤ ਰਸਤਿਆਂ ਤੇ ਗਏ ਨੇ, ਉਹ ਸਹੀ ਰਸਤੇ ਤੇ ਆਉਣ।
Youth and Sports Development Association ਵੱਲੋਂ ਅੱਜ ਕੋਚਾਂ ਨੂੰ ਤੇ ਖਿਡਾਰੀਆਂ ਨੂੰ ਓਨਰ ਕੀਤਾ ਗਿਆ, ਜਿਹੜੇ ਬੱਚੇ ਨੈਸ਼ਨਲ ਚੋਂ, ਇੰਟਰ ਕਾਲਜ, ਸੀਨੀਅਰ ਨੈਸ਼ਨਲ ਚੋਂ, ਸਕੂਲ ਨੈਸ਼ਨਲ ਚੋਂ ਮੈਡਲ ਲੈ ਕੇ ਆਏ, ਉਹਨਾਂ ਸਾਰਿਆਂ ਨੂੰ ਓਨਰ ਕੀਤਾ ਗਿਆ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਸ਼੍ਰੀ ਗੋਬਿੰਦ ਯਾਤਰਾ ਸੇਵਾ ਸੰਘ ਦੇ ਪੱਚੀ ਯਾਤਰੀਆਂ ਦਾ ਜੱਥਾ ਆਬੂ ਧਾਬੀ ਵਿਖੇ ਹੋਇਆ ਰਵਾਨਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा, बन मेरी Yamaha। Let me let me let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move। Let me make you move।
ਬੇਬੀ ਬੰਦਾ ਥੋੜਾ ਕ੍ਰੈਕ ਹੈ, ਜਾਨਲੇਵਾ ਜਾਨਲੇਵਾ ਰੇਜ਼ਰ ਮੇਰਾ ਸਵੈਗ ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਮੱਥਾ ਟੇਕਣ ਤੋਂ ਬਾਅਦ ਸ਼੍ਰੀ ਗੋਬਿੰਦ ਯਾਤਰਾ ਸੇਵਾ ਸੰਘ ਦੇ ਪੱਚੀ ਯਾਤਰੀਆਂ ਦਾ ਜੱਥਾ ਆਬੂ ਧਾਬੀ ਵਿਖੇ ਬਣੇ ਸ਼੍ਰੀ ਰਾਮ ਮੰਦਿਰ ਦੇ ਦਰਸ਼ਨਾਂ ਲਈ ਰਵਾਨਾ ਹੋਇਆ। ਇਸ ਦੌਰਾਨ ਸ਼੍ਰੀ ਗੋਬਿੰਦ ਯਾਤਰਾ ਸੇਵਾ ਸੰਘ ਦੇ ਆਗੂ ਅਤੇ ਯਾਤਰੀਆਂ ਨੇ ਕਿਹਾ ਕਿ ਉਹ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਤੋਂ ਬਾਅਦ ਸੱਤ ਮਾਰਚ ਨੂੰ ਭਾਰਤ ਵਾਪਸ ਪਰਤਣਗੇ।
ਅੱਜ ਜਿਹੜੀ ਯਾਤਰਾ ਦਾ ਆਯੋਜਨ ਕੀਤਾ ਗਿਆ ਜੀ ਸ਼੍ਰੀ ਗੋਬਿੰਦ ਯਾਤਰਾ ਸੇਵਾ ਸੰਘ ਵੱਲੋਂ, ਬੜੇ ਹੀ ਦੇਰ ਤੋਂ ਸਾਡੇ ਯਾਤਰੀਆਂ ਦੀ, ਸਾਡੇ ਮੈਂਬਰਸ ਦੀ ਡਿਮਾਂਡ ਸੀਗੀ, ਜਿਹੜੇ ਅ, ਅਬੂ ਧਾਬੀ ਦੇ ਵਿੱਚ ਬੜੀ ਦੇਰ ਤੋਂ ਮੰਦਿਰ ਬਣ ਰਿਹਾ ਸ਼੍ਰੀ ਰਾਮ ਜੀ ਦਾ, ਤੇ ਸਾਨੂੰ ਜ਼ਰੂਰ ਉਹਦੇ ਦਰਸ਼ਨ ਕਰਾਏ ਜਾਣ। ਤੇ ਅੱਜ ਉਹਦੇ ਸੰਬੰਧ ਵਿੱਚ ਹੀ ਅੱਜ ਯਾਤਰਾ ਅਬੂ ਧਾਬੀ ਦੇਸ਼ ਦੇ ਵਿੱਚ ਜਿਹੜਾ ਪਹਿਲਾ ਮੁਸਲਿਮ ਕੰਟਰੀ ਦੇ ਵਿੱਚ ਮੰਦਿਰ ਬਣਿਆ ਸ਼੍ਰੀ ਰਾਮ ਜੀ ਦਾ, ਉਹ ਦੇਖਣ ਵਾਸਤੇ ਯਾਤਰਾ ਜਾ ਰਹੀ ਹੈ।
ਅਬੂ ਧਾਬੀ ਦੇ ਵਿੱਚ ਸ਼੍ਰੀ ਰਾਮ ਜੀ ਦਾ ਮੰਦਰ ਦੇਖਣ ਜਾ ਰਹੇ ਹਾਂ। ਸਾਡੇ ਰਿੰਕੂ ਭਾਜੀ ਸਾਨੂੰ ਬੜਾ ਇਸ ਮਾਮਲੇ ਉਕਸਾਇਆ ਸੀ ਅਤੇ ਅਸੀਂ ਕਿਹਾ ਅਸੀਂ ਜ਼ਰੂਰ ਜਾਣਾ। ਉਸ ਤੋਂ ਬਾਅਦ ਅਸੀਂ ਸ਼ਾਰਜਾ, ਦੁਬਈ ਹੁੰਦੇ ਆਏ ਹਾਂ। ਵੀਰਵਾਰ ਸ਼ਾਮ ਨੂੰ ਅਸੀਂ ਇੱਥੇ ਆ ਜਾਣਾ। ਅਗਲੀ ਯਾਤਰਾ ਸਾਡੀ ਸ਼੍ਰੀਲੰਕਾ ਦੀ ਹੋਏਗੀ।
ਰਾਣੀ ਕਾ ਬਾਗ ਦੇ ਪ੍ਰਾਚੀਨ ਸ਼ਿਵਾਲਾ ਮੰਦਿਰ ਤੋਂ ਸ਼ਿਵਰਾਤਰੀ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਰਿਸ਼ੀ ਰਾਜ, ਮਨੀਸ਼ ਸਨਨ, ਪ੍ਰਦੀਪ ਸਨਨ, ਵਿਕਾਸ, ਅਮਨ ਵੇਰਕਾ, ਲਾਲੀ ਗੱਭਰੂ ਸਮੇਤ ਕਈ ਲੋਕ ਮੌਜੂਦ ਸਨ। ਪਿੰਡ ਜਸਰਾਉਰ ਵਿਖੇ ਹੋਲੇ ਮਹੱਲੇ ਨੂੰ ਸਮਰਪਿਤ ਤੇਰ੍ਹਵਾਂ ਸਾਲਾਨਾ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਮੌਕੇ ਗੁਰਦੁਆਰਾ ਦਮਦਮਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਮੁਖਤਾਰ ਸਿੰਘ ਵੱਲੋਂ ਗੰਨੇ ਦੇ ਰਸ ਦੀ ਸੇਵਾ ਵੀ ਚੱਲ ਰਹੀ ਹੈ। ਇਸ ਮੌਕੇ ਬਾਬਾ ਮੁਖਤਾਰ ਸਿੰਘ, ਬਾਬਾ ਕਾਬਲ ਸਿੰਘ, ਬਾਬਾ ਪਰਮਜੀਤ ਸਿੰਘ ਪਿੰਡੀ ਔਲਖ, ਸਰਪੰਚ ਬਲਬੀਰ ਸਿੰਘ, ਮਨਬੀਰ ਸਿੰਘ, ਜਗਬੀਰ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਅਸੀਂ ਸਾਰੇ ਨਗਰ ਵੱਲੋਂ ਆਈ ਹੋਈ ਸੰਗਤ, ਸੰਤਾਂ ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਹਾਂ। ਸਾਨੂੰ ਐਨ ਆਰ ਆਈ ਵੀਰਾਂ ਦੇ ਪਿੰਡ ਦੇ ਸਹਿਯੋਗ ਨਾਲ ਬਹੁਤ ਵਧੀਆ ਅਸੀਂ ਤੇਰ੍ਹਵਾਂ ਸਾਲਾਨਾ ਸਮਾਗਮ ਮਨਾ ਰਹੇ ਹਾਂ।
ਅਸੀਂ ਸਾਰੇ ਪਿੰਡ ਵੱਲੋਂ ਆਈ ਸੰਗਤ ਸੰਗਤ ਦਾ ਧੰਨਵਾਦ ਕਰਦੇ ਹਾਂ, ਮਹਾਂਪੁਰਸ਼ਾਂ ਦਾ, ਹੋਰ ਸੱਜਣ ਵੀਰ ਜਿਹੜੇ ਜਿੰਨੇ ਵੀ ਆਏ ਉਹਨਾਂ ਦਾ ਸਾਰਾ ਧੰਨਵਾਦ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਫੱਗਣ ਮੇਲੇ ਦੇ ਸੰਬੰਧ ਵਿੱਚ ਬੜਾ ਪੰਚਾਇਤੀ ਮੰਦਿਰ ਚੌਂਕ ਫਵਾਰਾ ਤੋਂ ਸ਼੍ਰੀ ਖਾਟੂ ਸ਼ਾਮ ਜੀ ਦੀ ਸ਼ੋਭਾ ਯਾਤਰਾ ਕੱਢੀ ਗਈ ਅਤੇ ਵਰਿੰਦਾਵਨ ਗਾਰਡਨ ਕਲੋਨੀ ਵਿਖੇ ਸਮਾਪਤ ਹੋਈ। ਜਗ੍ਹਾ ਜਗ੍ਹਾ ਤੇ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਛੇਹਰਟਾ ਚੌਂਕ ਵਿਖੇ ਪ੍ਰਭਾਕਰ ਪਰਿਵਾਰ ਵੱਲੋਂ ਸਾਈਂ ਲਾਡੀ ਸ਼ਾਹ ਦਾ ਸਾਲਾਨਾ ਲੰਗਰ ਲਗਾਇਆ ਗਿਆ। ਕਾਂਗਰਸੀ ਆਗੂ ਸਤੀਸ਼ ਬੱਲੂ, ਰਮਨ ਰਮੀ, ਸਮਾਜ ਸੇਵਕ ਕਮਲ ਕੁਮਾਰ, ਅਵਿਨਾਸ਼ ਸ਼ੈਲਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਨਰੇਸ਼ ਪ੍ਰਭਾਕਰ, ਮਨੀਸ਼ ਪ੍ਰਭਾਕਰ, ਅਮਿਤ ਪ੍ਰਭਾਕਰ, ਵਾਰਿਸ ਪ੍ਰਭਾਕਰ, ਰੁਦਰ ਪ੍ਰਭਾਕਰ, ਰਾਕੇਸ਼ ਪ੍ਰਭਾਕਰ, ਜਗਮੋਹਨ ਪ੍ਰਭਾਕਰ ਵੀ ਮੌਜੂਦ ਸਨ। ਸ਼੍ਰੀ ਦੁਰਗਿਆਣਾ ਤੀਰਥ ਦੇ ਗੋਸਵਾਮੀ ਤੁਲਸੀਦਾਸ ਮੰਦਿਰ ਵਿਖੇ ਸ਼੍ਰੀ ਰਾਮ ਕਥਾ ਗਿਆਨ ਯੱਗ ਸ਼੍ਰੀ ਵਰਿੰਦਾਵਨ ਬ੍ਰਿਜ ਰਸਿਕ ਨੰਦਗਾਂਵ ਬ੍ਰਿਜ ਭੂਸ਼ਣ ਤਿਵਾਰੀ ਜੀ ਮਹਾਰਾਜ ਵੱਲੋਂ ਚਾਰ ਮਾਰਚ ਤੱਕ ਸ਼ਾਮ ਪੰਜ ਵਜੇ ਤੋਂ ਸੱਤ ਵਜੇ ਤੱਕ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀ ਭਰ ਰਹੀਆਂ ਹਨ। ਪੰਜ ਮਾਰਚ ਨੂੰ ਹਵਨ ਅਤੇ ਭੰਡਾਰਾ ਹੋਵੇਗਾ।
रोता है, नहीं रोता तो डॉक्टर कहते हैं रुलाओ, रोया नहीं। दूसरी बात।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨੇ ਟ੍ਰੈਫਿਕ ਪ੍ਰਣਾਲੀ ਨੂੰ ਲੈ ਕੇ ਪੱਤਰਕਾਰਾਂ ਨਾਲ ਕੀਤੀ ਵਿਸ਼ੇਸ਼ ਗੱਲਬਾਤ। ਸਿਹਤ ਵਿਭਾਗ ਵੱਲੋਂ ਪਲਸ ਪੋਲੀਓ ਕੈਂਪੇਨ ਦਾ ਕੀਤਾ ਗਿਆ ਸ਼ੁਭਾਰੰਭ। ਸ਼ਹਿਰ ਵਿੱਚ ਘੁੰਮ ਰਹੇ ਅਵਾਰਾ ਪਸ਼ੂ ਬਣ ਰਹੇ ਸੜਕੀ ਹਾਦਸਿਆਂ ਦਾ ਕਾਰਨ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।